ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਖਪੰਜਨੀ ਸਾਹਿਬ ਗੋੜੀ ਮਹੱਲਾ ਪੰਜਵਾ ਬਾਜ ਦੁਖਪੰਜਨ ਤੇਰਾ ਨਾਮ ਜੀ ਦੁਖਪੰਜਨ ਤੇਰਾ ਨਾਮ ਹੈ ਆਠ ਪਹਿਰ ਅਰਾਧੀਏ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬ੍ਰਭ ਸੋਈ ਸੁਹਾਵਤ ਥਾਉ ਜਮ ਕੰਕਰ ਨੇੜ ਨ ਆਵੀ ਰਸ ਨਾ ਹਰ ਗੁਣ ਗਾਉ ਸੇਵਾ ਸੁਰਤ ਰਜਾਨੀਆਂ ਨਾ ਜਾਪੈ ਅਰਾਦੇ ਕੋਟ ਤਰੀਜਗ ਜੀਵਨਾ ਮਿਰ ਠਾਕੁਰ ਅਗਮ ਅਗਾ ਦੇ ਭਈ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪੇ ਤੱਤੀ ਵਾਉ ਨ ਲੱਗਈ ਸਤਗੁਰ ਰਖੇ ਆਪੇ ਗੁਰ ਨਾਰਾਇਣ ਦਇ ਗੁਰ ਗੁਰ ਸੱਚਾ ਸਰਜਣ ਹਾਰੇ ਗੁਰ ਤੁਟੇ ਸਭ ਕੁਝ ਪਾਇਆ ਜਦ ਨਾਨਕ ਸਦ ਬਲਿਹਾਰੇ ਗੋੜੀ ਮਹੱਲਾ ਪੰਜਵਾਂ ਤੁਕੇ ਹਰੇ ਕੀ ਏਖਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸਿਵਕ ਕੋ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਣੀ ਮਨ ਆਸਾ ਕਰਿ ਦਿਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਈ ਸਮਾਈ ਟੇਲ ਨ ਪਰਿਜਾ ਗੁਰ ਫਰਮਾਇ ਇਚ ਪੁਣੀ ਪੂਰੀ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੋੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਚੇ ਸੀਤਲ ਪਏ ਕੀਨੀ ਪ੍ਰਭ ਦਾਤੇ ਪ੍ਰਭ ਕਿਰਪਾ ਤੇ ਪਈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰ ਸਿਮਰ ਪ੍ਰਭ ਕਾ ਨਾਉ ਸਗਲ ਲੋਕ ਕਾ ਬਿਨ ਸੇਠਾਉ ਸਹਿ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ ਪੰਜਵਾ ਜਿ ਸਿਮਰਤ ਦੁਖ ਸਭ ਜਾਏ ਨਾ ਵਰਤਨ ਵਸੈ ਮਨ ਆਏ ਜਪ ਬਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨੁ ਬਖਾਣੀ ਰਹਾਉ ਇਕਸ ਬਿਨ ਨਾਹੀ ਤੂਜਾ ਕੋਈ ਜਾਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਧਨ ਮੀਤ ਸਖਾ ਕਰ ਏਕੇ ਹਰ ਹਰ ਅਖਰ ਮਨ ਮੈਂ ਲੇਖ ਰਬ ਰਹਾ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਕੋਟ ਬਿਗਨ ਹਿਰੇ ਕਿਨ ਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸੇ ਜਪ ਹਰ ਚਰਨੀ ਮਿੱਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਨਿਧਾਨੇ ਜਾ ਕੇ ਦੇਵ ਸਹਿ ਭਗਵਾਨੇ ਔਖ ਮੰਤਰੇ ਤੰਤ ਸਭਿ ਸਾਰੇ ਕਰਨੇ ਹਰਿ ਦੈ ਮਹ ਧਾਰੇ ਤਜ ਸਭ ਪਰਮ ਪਦਿਉ ਪਾਰ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਹੈ ਗੋੜੀ ਮਹੱਲਾ ਪੰਜਵੰਤ ਸਾਤ ਪਾਈ ਗੁਰੂ ਗੋਬਿੰਦ ਪਾਈ ਤਾਪ ਪਾਬਿਨ ਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਲ ਬਖਾਨੇ ਬਿਨ ਸੇ ਰੋਗ ਪਏ ਕਲਿਆਣੇ ਪਾਰ ਬ੍ਰਹਮ ਗੁਣ ਅਗਮ ਵਿਚਾਰੇ ਸਾਧੂ ਸੰਗਮ ਹੈ ਨਿਸਤਾਰੇ ਨਿਰਮਲ ਗੁਣ ਗਾਵੋ ਨਿਤਨੀਤ ਗਈ ਬਿਆਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਪਨਾ ਧਿਆਈ ਨਾਨਕ ਦਾ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਪਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੋੜੀ ਮਹੱਲਾ ਪੰਜਵਾਂ ਫਿਰਕਰ ਬੈ ਸੁਹਰਜਨ ਪਿਆਰੇ ਸਤਿਗੁਰ ਤੁਮਰੇ ਕਾ ਜਵਾਰੇ ਰਹਾਉ ਦੁਸ਼ਟ ਦੂਦ ਪਰਵੇਸਰ ਬਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦ ਸਾਸਾ ਸਭ ਵਸ ਕਰ ਦਿਨੇ ਅੰਮ੍ਰਿਤ ਨਾਮ ਹਰਿ ਸਪੀਨੇ ਨਿਰਪ ਹੋਏ ਪਦੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਦੇ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਉਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਰਾਖ ਪਿਤਾ ਪ੍ਰਭ ਬੇਰੇ ਮੋਹਿ ਨਿਰਗੁਨ ਸਭ ਗੁਣ ਤੇਰੇ ਰਹਾਉ ਪੰਜ ਵਿਖਾ ਦੀਏ ਗਰੀਬਾ ਰਾਖੂ ਰਕਨ ਹਾਰੇ 헤ਦ ਕਰਿਆਰ ਬਹੁਤ ਸੰਤਾ ਵੇ ਆਇਓ ਸਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਤੀ ਛੋਟੇ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਉਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਦ ਮਿਲੇ ਮੋਹਿ ਤਨ ਤੇ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਬਹਾ ਵਿਖਾ ਦੀ ਸਹਿਜ ਸਹਿਲੀ ਪਾਣੀ ਕਹੋ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵੇ ਬਿਗ ਨਾ ਲਾਗੇ ਜਬ ਅਲਖਾ ਪੀਵ ਤਰਤੁ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਈ ਰਹਾ ਸਭ ਨਿ ਥਾਈ ਰਬਿਆ ਆਪੇ ਆਜੁਗਾ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਹੋਏ ਸੰਤਾ ਪੇ ਗੁਰ ਕੇ ਚਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬਰੰਪਰਪਏ ਰਖਵਾਲੇ ਜਿੱਥੇ ਕਿਥੇ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲੇ ਮਹਲਾ 5 ਚਰਨ ਕਮਲ ਪ੍ਰਭ ਹਿਰਦੈ ਧਿਆਈ ਰੂਹ ਕੈ ਸਗਲੇ ਸੁਖ ਪਾਏ ਗੁਰਦ ਕਾਟਿਆ ਜੀਨੋ ਦਾਲੇ ਸਫਲ ਜਨਮ ਜੀਵਨ ਪਰਵਾਣੇ ਰਹਾਉ ਅਕਾਤਖਤਾ ਅਮਰਦ ਪ੍ਰਭਾ ਨੇ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾਂ ਸ਼ਾਂਤ ਪਾਈ ਗੁਰੂ ਸਾਧਗੁਰੂ ਪੂਰੇ ਸੁਖ ਉਪਜੇ ਬਾਜੇ ਅਨਹ ਤੂਰੇ ਰਹਾਉ ਤਾ ਪਾਵ ਸੰਤਾ ਬਿਨਾਸੇ ਹਰਿ ਸਿਮਰਤਿ ਕਿਲਬਿਕ ਸਭ ਨਾਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈ ਜੇ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਹੈ ਪਰਮੇਸ਼ਰੇ ਆਪਣਾ ਬਿਰਦ ਸਮਾਰਿਆ ਸਾਧਨਾ ਹੋਈ ਕਿਰਪਾ ਲਾ ਭਿਕਸ਼ੇ ਸਭ ਪਰਵਾਰਿਆ ਕਰ ਸਤਿਗੁਰਿਆ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਈ ਸਗਲੇ ਜੀ ਸਦਾਰਿਆ ਮਨ ਇੱਛੇ ਨਾਨ ਫਲ ਪਾਏ ਪੂਰਨ ਇਚ ਪੁਜਾਰਿਆ ਬਿਲਾਵਲ ਮਹੱਲਾ 5 ਵਾ ਰੋਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਭੋਜਨ ਖਾਉ ਮੇਰੇ ਪਾਈ ਅਮਰਤ ਨਾਮ ਰਿਦਮਹਿ ਤਿਆਈ ਨਾਨ ਗੁਰਪੁਰੇ ਸਰਣਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ 5 ਤਾਬ ਸੰਤ ਸਗਲੇ ਗਏ ਬਿਨ ਸੇਤੇ ਰੋਗੇ ਪਾਰ ਬ੍ਰਹਮ ਤੂ ਬਖਸਿਆ ਸੰਤ ਰਸਭੂ ਗੇ ਰਹਾਉ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ ਅਰੋਗੇ ਗੁਨ ਗਾਵਨਿਤ RAM ਕੇ ਈ ਅਵਖਦ ਜੋਗੇ ਆਏ ਬਸੂ ਕਰ ਦੇਸ ਮੈਂ ਈ ਪਲੇ ਸੰਜੋਗੇ ਨਾਨਕ ਪ੍ਰਭ ਸੁਪਰਸਨ ਪਏ ਲਹੈ ਗਈ ਵਿਯੋਗ ਬਿਲਾਵਲ ਮਹੱਲਾ ਪੰਜਵਾ ਬੰਦਰ ਕਾਟੀ ਆ ਪ੍ਰਭ ਹੋਆ ਕਿਰਪਾਲੇ ਜੀਂ ਦਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲੇ ਗੁਰੂ ਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗੇ ਮਨ ਤਨ ਸ਼ੀਤਲ ਸੁਖੀ ਪਿਆ ਪ੍ਰਭ ਧਿਆਵਤ ਜੋਗ ਰਹਾਉ ਔਕਤ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਦ ਸੰਗ ਬਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਬਲਾਈ ਕਿਲ ਵਿਖ ਉਤਰ ਸੁਧ ਹੋਏ ਸਾਧੂ ਸਰੜਾਈ ਸੁਨਤ ਜਪਤ ਹਰ ਨਾਮ ਜਸਾ ਕੀ ਦੂਰੇ ਬਲਾਈ ਮਹਾ ਮੰਤਰ ਨਾਨਕ ਕਤ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰਿ ਹਰਿ ਹਰ ਅਰਾਧਿਏ ਹੋਈਐ ਅਰੋਗੇ ਰਾਮਚੰਦ ਕੀ ਲਛਟਕਾ ਜਿਨ ਮਾਰਿਆ ਰੋਗ ਗ੍ਰਹਾਉ ਗੁਰ ਪੂਰਾ ਹਰਿ ਜਾਪਿ ਅਤਿ ਕੀਚੈ ਪੂਗੇ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗੇ ਜੀ ਸਿਮਰ ਸੁਖ ਪਾਈਏ ਬਿਨਸੈ ਵਿਯੋਗੇ ਨਾਨਕ ਪ੍ਰਭ ਸਰਦਾਗ ਕੀ ਕਰਨ ਕਰਨ ਜੋਗੇ raag bilawal mohalla 5va to padhe kar 5va ik ओंकार satguru prasad de avar upar sab tyag daru naam leya tap sab mit gai rog sheetal man paya gur pura aradhe sagla dukh gaya rakhan hare rakhe apne karmaya rahau ba pakad prab ka de kina apnaya simran simran man tanu sukh daanak nir bhaya bilawal mohalla 5va rog mitaya aapra upajay sukh saath ਵਰਡ ਪ੍ਰਤਾਪ ਅਚਰਦ ਰੂਪ ਹਰ ਕੀ ਟੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਪੈਰਾ ਭਾਈ ਹਮ ਤਿਸ ਕੀ ਸਰਣਾ ਗਤੀ ਜੋ ਸਦਾ ਸਹਾਈ ਬਿਰਥੀ ਕਦ ਰ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮੁਹੱਲਾ ਪੰਜਵਾਂ ਤਾਤੀ ਵਾ ਨੂੰ ਲੱਗਈ ਪਾਰ ਬ੍ਰਹਮ ਸਰਣਾਏ ਜੋ ਗਿਰਧ ਹਮਾਰੇ ਰਾਮਕਾਰ ਦੁਖ ਲੱਗੈ ਨਾ ਭਾਈ ਸਤਗੁਰ ਪੂਰਾ ਪੇਟਿਆ ਜੜਪੰਦ ਬਣਾਈ ਰਾਵਨਾ ਓਖਾ ਦੀ ਏਕਾਲ ਵਿਲਾਈ ਰਹਾਉ ਰਾਖਲੀ ਤੇ ਰਾਖਨ ਹਾਰ ਸਭ ਯਾਦ ਮਿਟਾਈ ਕਹੁ ਨਾਨਕ ਕਿਰਪਾ ਪਈ ਪ੍ਰਭ ਪਈ ਸਹਾਈ ਬਿਲਾਵਲੇ ਮਹਲਾ ਪੰਜਵਾਂ ਆਪਣੇ ਬਾਲਕ ਆਪ ਰਖੈਨ ਪਾਰ ਬ੍ਰਹਮ ਗੁਰਦੇਵ ਸੁਖ ਸੰਸਰ ਅਨੰਦ ਪਈ ਪੂਰਨ ਪਈ ਸੇਵ ਰਹਾਉ ਭਗਤਨਾ ਕੀ ਬੇਨਤੀ ਸੁਣੀ ਪ੍ਰਭ ਆਪੇ ਰੋਗ ਮਿਟਾਈ ਜਿਵਾਲੈਨ ਜਾ ਕਵਟ ਪ੍ਰਤਾਪੇ ਦੁਖ ਹਮਾਰੇ ਬਖਸ਼ਿਨ ਆਪਣੀ ਕਲ ਧਾਰੀ ਮਨ ਬਾਜ ਫਰ ਦਿੱਤੇ ਨਾਨਕ ਬਲਿਹਾਰੀ ਬਿਲਾਵਲ ਮਹੱਲਾ 5ਵਾਂ ਤਾਪ ਲਾਹਾ ਗੁਰ ਸਰਦਨ ਹਾਰੇ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਹਾ ਕਰਮਸ ਧਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਜ ਜੀਨੋ ਦਾਸ ਕੀ laaj ਰਖੈ ਮਿਹਰਵਾਲੇ ਗੁਰੂ ਨਾਨਕ ਬੋਲੇ ਦਰਗਹਿ ਪਰਵਾਣੇ ਬਿਲਾਵਲ ਮਹੱਲਾ 5ਵਾਂ ਤਾਪ ਆਪ ਤੇ ਰਖਿ ਆਪੇ ਸੀਤਲ ਪੈ ਗੁਰ ਚਰਨੇ ਲਾਗੇ ਰਾਮ ਨਾਮ ਮਿਹਰ ਦੇ ਮਹਜਾ ਪ੍ਰਹਾਉ ਕਰਿ ਕਿਰਪਾ ਹਰਿ ਪ੍ਰਭ ਜੀ ਦੇ ਜਗਤ ਉਦਾਰ ਨਵਖੰਡ ਪ੍ਰਤਾਪੇ ਦੁਖ ਬਿਨਸੇ ਸੁਖ ਅਨੰਦ ਪ੍ਰਵੇਸਾ ਤ੍ਰਿਸਨਿ 부ਝੀ ਮਨ ਤਨ ਸੱਚੇ ਤਰਾਪੇ ਅਨਾਦ ਕੁਣਾ ਸਰਨ ਸਮਰਥ ਸਗਲ ਸ੍ਰਿਸ਼ਟ ਕੋ ਮਾਈ ਬਾਪੇ ਪ੍ਰਗਤਿ ਬੁਸ਼ਲ ਪੈ ਪੰਜੇ ਸੁਆਮੀ ਗੁਣ ਗਾਵਤ ਨਾਨਕ ਆਲਾਪੇ ਸੁਰਤ ਮਹੱਲਾ ਪੰਜਵਾ ਕਰਿ ਸਿਨਾਰ ਸਿਮਰ ਪ੍ਰਭ ਆਪਣਾ ਮਨ ਤਨ ਪੈ ਅਰੂਗਾ ਕੋਟ ਬਿਗਨ ਲਾ ਥਿ ਪ੍ਰਸਰਨ ਪ੍ਰਗਟਿ ਭਲੇ ਸੰਜੋਗਾ ਪ੍ਰਭਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੇ ਤੂੰ ਰਾਖਿਆ ਰਹਾ ਸਚਾ ਸਾਹਿਬ ਅੰਮਿਤ ਵਡਾਈ ਭਗਤ ਵਛਲ ਤੇ ਆਲਾ ਸੰਤਾ ਕੀ ਪੈ ਰਖਦਾ ਆਯਾ ਬਿਰਦ ਪ੍ਰਤਪਾਲਾ ਹਰੇ ਅੰਮਿਤ ਨਾਂ ਭੋਜਨਿਤ ਪਉਚੋ ਸਰਬ ਵਿਲ ਬੁਖ ਪਾਵੋ ਜਰਾ ਮਰਤਾ ਪਸਵਨਾ ਠਾ ਗੁਣ ਗੋਬਿੰਦ ਨਿਤ ਕਾਵੋ ਸੁਣੀ ਅਰਦਾਸੋ ਆਬੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋਰਠ ਮਾਲਾ ਪੰਜਵਾਂ ਸੂਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੀ ਚਰਨ ਨਿਹਾਰਿਆ ਰਖਨ ਹਰਿ ਰਖ ਬਾਰਕ ਸਤਿਗੁਰਤਾ ਪੁਤਾਰਿਆ ਹੋਬਰੇ ਸਤਿਗੁਰ ਕੀ ਸਣਾਈ ਜਾ ਕੇ ਸੇਵਨਾ ਬਿਰਤੀ ਜਾਇ ਰਹਾ ਕਰਮੈ ਸੂਖ ਬਹਰ ਫੁਲ ਸੂਖਾ ਪ੍ਰਭ ਆਪਣੇ ਪਏ ਦਿਆਲਾ ਨਾਨਬਿਗਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਟੋਠ ਮਹੱਲਾ ਪਨਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਭ ਆਪਣੇ ਕਿਰਪਾ ਤਾਰੀ ਆੜ ਪੈਰ ਅਰਦ ਸੁਆਮੀ ਪੂਰਨ ਕਾਲ ਹਮਾਰੀ ਹਰ ਜੀ ਤੂੰ ਸੁਖ ਸੰਪਤਰਾ ਸੇ ਰਾਖ ਲਿਓ ਪਾਈ ਮੇਰੇ ਕੋ ਪ੍ਰਭਾਗੇ ਅਰਦਾਸ ਰਹਾ ਜੋ ਮੰਗੂ ਸੋਈ ਸੋਈ ਪਾਉ ਆਪਰੇਖ ਸਮ ਪ੍ਰੋਸਾ ਕਾ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲੇ ਅਦੇਸ ਸੋਠ ਮਹੱਲਾ 5 ਸਿਮਰਿ ਸਿਮਰਿ ਗੁਰ ਸਤਿਗੁਰੇ ਆਪਾ ਨਾ ਸਗਲਾ ਦੁਖ ਮਿਟਾਇਆ ਤਾਬ ਰੋਗੈ ਗੁਰਬਚਨੀ ਮਨਿ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਨ ਸਮਰਤ ਸੁਆਮੀ ਪੂਰਨ ਪੁਰਖ ਬਿਦਾ ਤਰਹਾਉ आनंद बिनोद मंगल गुण गावो गुरु नानक पै दयाला जय जय कर पै जग पीतर होया पार ब्रह्म रखवाला सुरपालला पंजवा दुर्दगवाया हर प्रभ आपे सब संसार उबारया पारब्रह्म प्रभु कृपा धारी अपना बिरु स्मारया होई राजे राम की रखवाली सुख सह आनंद गुण गावो मन तन जहे सुख आली रहौ पद दुदारण सतगुरु मेरा मोह तिसका प्रभासा बख्श ले सब साचे साए सुन नानक की अरदासा सुरट महल्ला पंजवा ਬਖਸ਼ਿਆ ਪਰਬਨ ਪਰਮੇਸ਼ਰ ਸਗਲੇ ਰੋਗ ਬਿਚਾਰੇ ਗੁਰਪੂਰੀ ਕੀ ਸਰਣੀ ਉਬਰੇ ਕਰ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਦਾਰੇ ਤਾ ਬੂ ਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰਹਿ ਮੇਰੇ ਪਿਆਰੀ ਹਰ ਗੋਬਿੰਦ ਗੁਰ ਆਖਿਆ ਵੱਡੀ ਬੜਾਈ ਨਾਨਕ ਕਰਤੇ ਕੀ ਸਾਧ ਸ਼ਬਦ ਸਤ ਪਾਖਿਆ ਸੁਰਤ ਮਹੱਲਾ 5 ਪਏ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰਥ ਪਾਈ ਸਰਪੇ ਲਾਗ ਹਰ ਚਰਣੀ ਗੋਵਿੰਦ ਕੇ ਗੁਣ ਗਾਏ ਪਲੋ ਸਮੂਰਤ ਪੂਰਾ ਸਾਜ ਸੈ ਅਰੰਧ ਨਾਮ ਜਪਵਾਜੇ ਅਨਹਦ ਤੂਰਾ ਰਹਾਉ ਮਿਲੇ ਸੁਆਮੀ ਪ੍ਰੀਤਿ ਮੈਂ ਆਪਣੇ ਘਰ ਮੰਦਰ ਸੁਖਤਾਈ ਹਰਨਾਮ ਨਿਦਾਨ ਨਾਨਕ ਜਨ ਪਾਇਆ ਸਗਲੀ ਇੱਛੇ ਪੂਜਾਈ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਰਮੇਸ਼ਰੈ ਸਗਲੇ ਰੋਗ ਵਿਧਾਰੇ ਗੁਰਪੂਰੀ ਕੀ ਸਰਣੀ ਉਬਰੇ ਕਾਰਜ ਸਗਲੇ ਸਵਾਰੀ ਹਰ ਜਨ ਸਿਮਰਿਆ ਨਾਮ ਅਧਾਰਿ ਤਾਪੇ ਉਤਾਰੇ ਸਤਗੁਰੂ ਪੂਰੇ ਆਪਣੀ ਕਿਰਪਾ ਤਾਰ ਰਹਾਉ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰੂ ਰਾਖੇਆ ਵੱਡੀ ਵਿੜਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤਿ ਪਾਖਿਆ ਸੋਰਠ ਮਹੱਲਾ ਪੰਜਵਾ ਸੰਤੋ ਹਰਿ ਹਰਿ ਨਾਮ ਕੀਆ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚੰਦੇੜਾ ਫਲ ਪਾਈ ਰਹਾਉ ਸਤਗੁਰੂ ਪੂਰੇ ਤਾਪ ਕੋ ਆਇ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਪਏ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਰਬਦਾਨ ਮੰਗਲ ਸਰੂਪਾ ਹਰ ਕਾ ਨਾਮ ਅਧਾਰੂ ਨਾਨ ਪਤ ਰਾਖੀ ਪਰਮੇਸ਼ਰ ਉਜਰੇ ਸਭ ਸੰਸਾਰੂ ਸੋਰਠ ਮਹੱਲਾ ਪੰਜਵਾਂ ਜੀ ਜੰਤਰ ਸਭ ਜਿਸਕੇ ਕੀਏ ਸੋਈ ਸੰਤ ਸਹਾਈ ਆਪਨੇ ਸੇਵਕਿਆ ਪੈ ਰੱਖੇ ਪੂਰਨ ਪਈ ਵਡਾਈ ਪਾਰ ਬ੍ਰਹਮ ਪੂਰਾ ਬੇਰ ਨਾਲੇ ਗੁਰ ਪੂਰੈ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਅੰਜ ਨਾਨਕ ਨਾਮ ਜਿਐ ਜੀ ਪ੍ਰਾਨ ਕਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੇ ਜੂ ਬਾਰਿਕ ਪਿੱਤ ਮਾਤਾ ਸੁਰਠ ਮਹੱਲਾ ਪੰਜਵਾਂ ਠਾਂਡ ਪਾਈ ਕਰਤਾ ਰੇਤਾ ਛੋੜ ਗਏ ਪਰਵਾਰੇ ਗੁਰ ਪੂਰੇ ਹੈ ਰਖੀ ਸਰਨ ਸੱਚੇ ਕੀਤਾ ਕੀ ਪਰਮੇਸ਼ਰ ਆਪ ਹੋਵਾ ਰਖਵਾ ਲਾ ਸਾਂਤੇ ਸਹਿਜ ਸੁਖੇ ਖੇਤ ਮੈਂ ਉਪਜੇ ਮਨ ਹੁਵਾ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਨੀ ਕਿਰਪਾ ਧਾਰੀ ਤਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰ ਸਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਓ ਸਾਖੀ ਤਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੁਸਾ ਗੁਣੇ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਬਲ ਮਹੱਲਾ ਪੰਜਵਾਂ ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਭ ਕਿਨੀ ਮੈਂ ਆ ਰਹਾਉ ਮਨ ਤਨ ਰਵ ਰਹਾ ਭਰ ਪ੍ਰੀਤਮ ਦੁੱਖ ਦਰਦ ਸਗਲ ਮਿਟ ਗਿਆ ਸਾਚ ਸਹਿਜ ਅਨੰਦ ਗੁਣ ਗਾਈ ਦੂਤ ਦੂਸ਼ਟ ਸਭ ਹੋਈ ਖਿਆ ਗੁਣ ਯਬ ਗੁਣ ਪ੍ਰਵ ਕਛ ਨ ਵਿਚਾਰਿਓ ਕਰ ਕਿਰਪਾ અપਨਾ ਕਰ ਲਿਆ ਤਤੁਲ ਬਡਾਈਓ ਤਬ ਨਾਸੀ ਨਾਨਕ ਉਤਰੇ ਹਰੇ ਕੀ ਜੈ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ